भारत माता की। भारत माता की जय। भारत माता की जिंदाबाद, जिंदाबाद। पाकिस्तान मुर्दाबाद। हिंदुस्तान जिंदाबाद। हिंदुस्तान जिंदाबाद। हिंदुस्तान जिंदाबाद।
देश के गद्दारों को
गोली मारो सालों को।
देश के गद्दारों को
गोली मारो सालों को।
देश के गद्दारों को
गोली मारो सालों को।
पाकिस्तान
मुर्दाबाद। पाकिस्तान मुर्दाबाद। पाकिस्तान मुर्दाबाद। हिंदुस्तान जिंदाबाद। हिंदुस्तान जिंदाबाद। पाकिस्तान माता की जय। भारत माता की जय। पाकिस्तान मुर्दाबाद। मुर्दाबाद, मुर्दाबाद। पाकिस्तान मुर्दाबाद। मुर्दाबाद, मुर्दाबाद। पाकिस्तान मुर्दाबाद। हिंदुस्तान जिंदाबाद। हिंदुस्तान जिंदाबाद। पाकिस्तान मुर्दाबाद।
मुर्दाबाद।
माता की जय। भारत माता की जय। पाकिस्तान मुर्दाबाद।
मुर्दाबाद, मुर्दाबाद।
जय। भारत माता की जय। मुर्दाबाद। हिंदुस्तान जिंदाबाद। हिंदुस्तान जिंदाबाद। पाकिस्तान मुर्दाबाद। पाकिस्तान मुर्दाबाद। देश के गद्दारों को
गोली मारो सालों को।
देश के गद्दारों को
गोली मारो सालों को।
पाकिस्तान मुर्दाबाद।
मुर्दाबाद, मुर्दाबाद।
पाकिस्तान मुर्दाबाद।
मुर्दाबाद, मुर्दाबाद।
को
गोली मारो सालों को।
देश के गद्दारों को
गोली मारो सालों को।
पाकिस्तान मुर्दाबाद।
ਹਾਂਜੀ, ਮੇਰਾ ਨਾਮ ਮਨਿੰਦਰ ਸਿੰਘ ਜੀ, Royal Rider NABHA ਤੋਂ। ਸਾਡਾ ਇੱਕ ਮੋਟਰਸਾਈਕਲ ਦਾ ਗਰੁੱਪ ਹੈ ਜੀ। ਅਸੀਂ ਸਾਰੇ ਗਰੁੱਪ ਦੇ ਵਿੱਚ ਇਕੱਠੇ ਹੋ ਕੇ ਇੱਕ ਅਸੀਂ ਅੱਜ ਰੈਲੀ ਕੱਢੀ ਹੈ, ਜਿਹੜੀ ਕਿ ਪਹਿਲਗਾਮ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ ਹੈ, ਕਾਇਰਾਨਾ ਹਮਲਾ ਹੋਇਆ ਹੈ। ਅਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹੀ ਅਪੀਲ ਕਰਾਂਗੇ ਕਿ ਇਹਦਾ ਜਿਹੜਾ ਬਦਲਾ ਹੈ, ਜਲਦ ਤੋਂ ਜਲਦ ਤੇ ਇਹੋ ਜਿਹਾ ਬਦਲਾ ਲਿੱਤਾ ਜਾਵੇ ਜਿਹੜਾ ਕਿ ਮੁੜ ਕੇ ਅੱਤਵਾਦੀ ਕਿਸੇ ਵੀ ਦੇਸ਼ ਵੱਲ ਅੱਖ ਚੱਕ ਕੇ ਨਾ ਦੇਖਣ। ਧੰਨਵਾਦ ਜੀ।
ਹਾਂਜੀ, ਅਸੀਂ ਨਾਭਾ Royal Rider Nabha group ਵੱਲੋਂ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ, ਰੈਲੀ ਨਿਕਾਲੀ ਹੈ। ਪਟਿਆਲਾ ਪਹਿਲਾਂ ਜਾ ਕੇ ਆਏ ਹਾਂ, ਹੁਣ ਨਾਭੇ ਵਿੱਚ ਸਾਡੀ ਰੈਲੀ ਹੈ। ਇਹ ਜਿਹੜਾ ਪਹਿਲਗਾਮ ਵਿੱਚ ਅਟੈਕ ਹੋਇਆ, ਉਸ ਦੇ ਅਗੇਂਸਟ ਨਿਕਾਲ ਰਹੇ ਹਾਂ ਕਿ ਲੋਕਾਂ ਨੂੰ ਬਹੁਤ ਇਸ ਦਾ ਸ਼ੋਕ ਮਨਾਇਆ ਜਾ ਰਿਹਾ ਹੈ, ਕਸ਼ਮੀਰ ਵਿੱਚ ਵੀ, ਸਾਰੇ ਆਲ ਇੰਡੀਆ ਵਿੱਚ ਵੀ, ਕਿ ਇਹ ਜੋ ਹੋਇਆ ਬਹੁਤ ਗਲਤ ਹੋਇਆ। ਇਸ ਲਈ ਸਾਡੇ ਪ੍ਰਧਾਨ ਮੰਤਰੀ ਇਹੀ ਇੱਕ ਅਪੀਲ ਹੈ ਕਿ ਇਸ ਦਾ ਜਲਦ ਤੋਂ ਜਲਦ ਇੱਕ ਕੜਾ ਕਦਮ ਉਠਾਇਆ ਜਾਵੇ, ਤਾਂ ਕਿ ਜੋ ਟੈਰਰਿਸਟ ਨੂੰ ਬੜ੍ਹਾਵਾ ਅੱਗੇ ਤੋਂ ਨਾ ਮਿਲ ਸਕੇ। Thank you.
ਮੈਂ ਜਿਹੜਾ ਇਹ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਸ ਦੀ ਬੜੇ ਹੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ। ਇਹ ਜਿਹੜਾ ਨਿਰਦੋਸ਼ ਬੰਦੇ ਮਾਰੇ ਗਏ ਨੇ, ਜੋ ਕਿ ਘੁੰਮਣ ਗਏ ਸੀਗੇ, ਘੁੰਮਣ ਗਏ ਬੰਦਿਆਂ ਦੇ ਉੱਪਰ, ਨਿਹੱਥਿਆਂ ਦੇ ਉੱਪਰ ਵਾਰ ਕਰਨਾ ਬਹੁਤ ਹੀ, ਜਿਹਨੂੰ ਕਹਿੰਦੇ ਆਪਾਂ, ਸ਼ਰਮਨਾਕ ਗੱਲ ਹੈ। ਕੁਛ ਤਾਂ ਐਸੇ ਜੋੜੇ ਸੀ ਜਿਨ੍ਹਾਂ ਦਾ 2 ਦਿਨ ਪਹਿਲਾਂ ਜਾਂ 2 ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ, ਉਹ ਮਨਾਉਣ ਉੱਥੇ ਘੁੰਮਣ ਗਏ ਸੀਗੇ, ਉਹਨਾਂ ਦੇ ਉੱਪਰ ਉਹਨਾਂ ਨੇ ਗੋਲੀਆਂ ਮਾਰ ਕੇ ਹਮਲਾ ਕਰ ਦਿੱਤਾ। Royal Riders NABHA ਵੱਲੋਂ ਅਸੀਂ ਇੱਕ ਰੈਲੀ ਕੱਢ ਰਹੇ ਹਾਂ। ਪਹਿਲਾਂ ਅਸੀਂ ਪਟਿਆਲਾ ਜਾ ਕੇ ਆਏ ਹਾਂ, ਉੱਥੇ ਵੀ ਇਸ ਦਾ ਬਹੁਤ ਵਿਰੋਧ ਹੋਇਆ, ਨਾਭੇ ਵੀ ਆਪਾਂ ਵਿਰੋਧ ਕਰ ਰਹੇ ਹਾਂ ਇਹਦਾ। ਪਾਕਿਸਤਾਨ ਨੂੰ ਸ਼ਰਮਸਾਰ ਹੋਣਾ ਚਾਹੀਦਾ ਹੈ, ਐਸੇ ਹਮਲੇ ਕਰਨੇ ਨਹੀਂ ਚਾਹੀਦੇ। ਧੰਨਵਾਦ।
भारत माता की जय। भारत माता की जय। भारत माता की जिंदाबाद, जिंदाबाद।